ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 10 ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਹਾਂਜੀ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ ਜੀ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਆ।
ਤਹਿਸੀਲ? ਨੇੜੇ ਪਿੰਡ ਬਾਈ?
ਨੇੜੇ ਪਿੰਡ ਰਹਿੰਦਾ ਵੱਡਾ ਘੋਲੀਆ ਦੁੰਨੇ ਕੀ।
ਮੋਬਾਈਲ ਨੰਬਰ ਬੋਲ।
9781935553।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਹਾਂ, ਕਿੰਨੀ ਕੁ ਉਮਰ ਹੈ?
ਇਹ ਬਾਈ ਵੱਛੀ ਦੀ ਉਮਰ ਹੈਗੀ ਤਕਰੀਬਨ 14 ਕੁ ਮਹੀਨਿਆਂ ਦੀ ਵੱਛੀ ਆ।
ਠੀਕ ਆ ਬਾਈ।
ਦੰਦੋਂ ਖੀਰੀ ਆ।
ਕਿਹੜੇ ਟੀਕੇ ਦੀ ਹੈ?
ਡੈਨਮਾਰਕ 40116 ਦੀ ਵੱਛੀ ਹੈ।
ਠੀਕ ਆ।
ਮਦਰ ਮਿਲਕ 35 ਲੀਟਰ ਆ ਜੀ।
ਠੀਕ ਆ। ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਬਹੁਤ ਚੰਗਾ, ਚਮਕ ਚੁਮਕ ਵੱਛੀ ਤੇ ਬਹੁਤ ਆ।
ਦੇਖ ਸਕਦੇ ਹੋ ਸ਼ਾਈਨਿੰਗ ਦੀ ਵੱਛੀ।
ਟੀਕੇ ਦੇ ਹਾਂ, ਟੀਕੇ ਦੇ ਤਕਰੀਬਨ ਬਾਈ ਕਾਬਲ ਹੀ ਆ।
ਟੀਕਾ ਲੈਣ ਦੇ ਕਾਬਲ ਆ ਬਿਲਕੁਲ।
ਤੋਰਾ ਤਾਰਾ ਸਾਫ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਮਾਂ ਦਾ ਦੁੱਧ ਚੰਗਾ, ਚੰਗੇ ਸੀਮਨ ਦੀ ਆ, ਸਮੀ ਪਲੀ ਆ, ਰਾਜੀ ਰੂਜੀ ਆ ਵੱਛੀ ਬਾਈ। ਤੇ ਟੀਕਾ ਬਾਈ ਬਸ ਇਹਨੇ ਹੀਟ ਚ ਆਉਣ ਦੀ ਦੇਰੀ ਆ, ਸੀਮਨ ਇਹਨੇ ਲੈ ਹੀ ਲੈਣਾ। ਚੰਗੀ ਆ ਬਾਈ ਵੱਛੀ ਕੁੱਲ ਮਿਲਾ ਕੇ। ਅੱਗੇ ਵੀਰੇ 2 ਨੰਬਰ ਤੇ।
ਇਹਦਾ ਰੇਟ ਡਾਕਟਰ 27,000 ਰੁਪਈਆ।
ਠੀਕ ਆ, ਮਾਨਤਾਨ ਹੋ ਜੂ।
ਹਾਂ, ਮਾਣ ਤਾਣ ਮੌਕੇ ਤੇ ਕਰ ਦੇ।
ਠੀਕ ਆ, 27,000 ਰੁਪਈਆ ਬਾਈ ਨੇ ਮੁੱਲ ਰੱਖਿਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਬਾਈ 2 ਨੰਬਰ।
ਇਹ 13 ਕੁ ਮਹੀਨੇ ਦੀ ਵੱਛੀ ਆ ਡਾਕਟਰ।
ਠੀਕ ਆ।
40135 ਦੀ ਆ ਡੈਨਮਾਰਕ ਦੀ।
ਠੀਕ ਆ ਜੀ।
ਰਿਕਾਰਡ ਆਪਣੇ ਕੋਲ ਸਾਰਾ ਪ੍ਰੋਪਰ ਪਿਆ ਹੈਗਾ, ਆਪਾਂ ਦੇ ਦਿਆਂਗੇ। ਮਦਰ ਮਿਲਕ ਇਹਦਾ 35-36 ਲੀਟਰ, ਟੀਕਾ ਲੈਣ ਦੇ ਬਿਲਕੁਲ ਕਾਬਲ।
ਠੀਕ ਆ। ਹਾਂ ਬਾਈ, ਟੀਕੇ ਦੇ ਤਕਰੀਬਨ ਕਰਮ ਵਾਲੀ ਕਾਬਲ ਆ। ਮਾਂ ਦਾ ਦੁੱਧ ਚੰਗਾ, ਚੰਗੇ ਸੀਮਨ ਦੀ ਆ, ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਥਣ ਬਹੁਤ ਚੰਗਾ ਲੱਗਿਆ, ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਚਾਰੇ ਥਣ ਦਾ ਨਿਖੜਵੇਂ ਪੂਰੇ ਗੈਪ ਤੇ ਆ, ਕੱਦ ਵੱਡ ਵੀ ਚੰਗਾ ਕਰਮ ਵਾਲੀ ਦਾ।
ਹਾਂਜੀ, ਥਣ ਝੋਲੀ ਬਹੁਤ ਚੰਗੀ।
ਮੁੱਲ ਬਾਈ 23,000 ਰੁਪਏ, ਮਾਨਤਾਨ ਹੋ ਜੂ।
ਇਹਦਾ ਰੇਟ ਡਾਕਟਰ 23,000 ਰੁਪਏ। ਹਾਂਜੀ ਹਾਂਜੀ ਹਾਂਜੀ, ਕਰ ਦਿਓ।
3 ਨੰਬਰ ਵੱਛੀ ਬਾਈ, ਕਿੰਨੀ ਕੁ ਉਮਰ ਆ ਭਰਾ ਦੀ?
ਇਹ ਵੀ ਹੈਗੀ ਆ ਡਾਕਟਰ, ਹੈਗੀ 13 ਕੁ ਮਹੀਨੇ ਦੀ ਵੱਛੀ ਆ, ਖੀਰ ਹੋਈ ਆ।
ਠੀਕ ਆ, 13 ਮਹੀਨਿਆਂ ਦੀ ਵੱਛੀ, ਫੇਸ ਬਿਊਟੀ ਦੀ।
ਇਹ ਹੈਗੀ 40118 ਦੀ ਡੈਨਮਾਰਕ ਦੇ ਦੀ।
ਠੀਕ ਆ।
ਮਦਰ ਮਿਲਕ ਇਹਦਾ ਵੀ 35-36 ਲੀਟਰ, 35 ਪਲੱਸ ਹੀ ਆ ਇਹਨਾਂ ਦੇ ਮਦਰ ਮਿਲਕ।
ਓਕੇ ਬਾਈ।
ਸਿੱਧੀ ਸੁੱਧੀ ਵੇਖ ਲਓ, ਬਹੁਤ ਜ਼ਿਆਦਾ ਆ, ਸਟ੍ਰੇਟਨੈਸ ਬਹੁਤ ਜ਼ਿਆਦਾ ਆ।
ਹਾਂ, ਸਿੱਧੀ ਸੁੱਧੀ ਬਹੁਤ ਚੰਗੀ ਆ। ਫੇਸ ਬੜਾ ਪਿਆਰਾ ਦੇਖ, ਬੋਦੀ ਬਾਦੀ ਬਹੁਤ ਚੰਗੀ ਆ, ਪ੍ਰਿੰਟ ਪ੍ਰੁੰਟ ਵੀ ਕਰਮ ਵਾਲੀ ਦਾ ਚੰਗਾ।
ਹਾਂ, ਸੀਮਨ ਲੈਣ ਦੇ ਕਾਬਲ ਹੀ ਆ ਬੱਚੀ ਆ।
ਹਾਂ, ਸੀਮਨ ਲਾਈਨ ਦੇ ਬਈ ਕਾਬਲ ਆ। ਬਾਕੀ ਝੋਲੀ ਜ਼ਰੂਰ ਚੈੱਕ ਕਰਵਾਵਾਂਗੇ, ਝੋਲੀ ਵੀ ਕਰਮ ਵਾਲੀ ਦੀ ਚੰਗੀ ਆ। ਕੱਲਾ ਕੱਲਾ ਥਣ ਬਾਈ, ਚਾਰੇ ਥਣ ਦਾ ਨਿਖੜਵੇਂ ਪੂਰੇ ਗੈਪ ਤੇ ਆ।
ਇਹਦਾ ਵੀ ਡਾਕਟਰ 23,000 ਰੁਪਈਆ ਹੀ ਆ।
ਮਾਨਤਾਨ ਹੋ ਜੂ।
ਹਾਂਜੀ, ਮੌਕੇ ਤੇ ਕਰ ਦਿਓ।
ਠੀਕ ਹੈ ਵੀਰੇ। ਅੱਗੇ ਵੀਰੇ 4 ਨੰਬਰ।
ਇਹ ABS ਦੇ ਪੈਪਰ ਬੁੱਲ ਦੀ ਵੱਛੀ ਆ, 10 ਮਹੀਨੇ ਉਮਰ ਆ, ਖੀਰੀ ਵੱਛੀ ਆ।
ਠੀਕ ਆ।
ਬਾਕੀ ਚਮਕ ਚੁਮਕ ਦੇਖ ਸਕਦੇ ਹੋ।
ਫੇਸ ਬੜਾ ਪਿਆਰਾ, ਚਮਕ ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਝੋਲੀ ਵੀ ਕਰਮ ਵਾਲੀ ਦੀ ਚੰਗੀ ਆ ਬਾਈ ਤੇ ਚੰਗੇ ਸੀਮਨ ਦੀ ਆ। ਮਾਂ ਦਾ ਮਿਲਕ ਰਿਕਾਰਡ ਵੀ ਚੰਗਾ ਗਾ। ਚੰਗੀਆਂ ਨੇ ਬਾਈ ਵੱਛੀਆਂ, ਸਾਫ ਸੁਥਰੀਆਂ ਨੇ ਤੇ
ਫੁੱਲ ਬਰੀਡ ਆ ਡਾਕਟਰ ਸਾਰੀਆਂ ਦੀ। ਕੋਈ ਵੀ ਆਪਣਾ ਫਾਰਮ ਤਿਆਰ ਕਰਨਾ ਚਾਹੁੰਦਾ ਤੇ ਵਧੀਆ ਫਾਰਮ ਤਿਆਰ ਹੋਊਗਾ ਬੰਦੇ ਦਾ।
ਠੀਕ ਆ ਬਾਈ। ਮੁੱਲ ਬਾਈ ਇਹਦਾ?
ਇਹਦਾ 20,000 ਰੁਪਏ ਦਾ।
ਮਾਨਤਾਨ ਹੋ ਜੂ?
ਹਾਂਜੀ, ਕਰ ਦਿਆਂਗੇ।
20,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਵੱਛੀ। ਅੱਗੇ ਵੀਰੇ 5 ਨੰਬਰ ਖੋਲ ਲਓ। ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹ ਡਾਕਟਰ ਹੈਗੀ ਆ 9 ਮਹੀਨੇ ਦੀ ਵੱਛੀ ਆ।
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ।
ABS ਦੇ ਡਸਟਰ ਬੁੱਲ ਦੀ ਵੱਛੀ ਆ।
ਓਕੇ।
ਮਦਰ ਮਿਲਕ ਇਹਦਾ ਵੀ ਹੈਗਾ 30 ਪਲੱਸ ਆ।
ਆ ਚੰਗੀ ਆ ਬਾਈ, ਬਰੀਕੀ ਚ ਬਹੁਤ ਆ ਬੱਚੀ, ਝੋਲੀ ਝਾਲੀ ਚੰਗੀ ਆ।
ਝੋਲੀ ਝਾਲੀ ਬਹੁਤ ਆ ਵੱਛੀ ਦੀ, ਚੰਗੀ ਲੈਂਥ ਵਾਲੀ ਆ, ਹਾਈਟ ਹੂਈਟ ਬਹੁਤ ਚੰਗੀ ਆ।
ਸਹੀ ਗੱਲ ਆ ਬਾਈ।
ਚੰਗਾ ਜਾਣੀ ਕੱਦ ਕੱਢੂਗੀ ਵੱਛੀ, ਹਜੇ ਖੀਰੀ ਕੱਚੀ ਆ।
ਠੀਕ ਆ। ਮੁੱਲ ਬਾਈ ਇਹਦਾ?
ਇਹਦਾ ਡਾਕਟਰ ਬਸ 12,000 ਰੁਪਈਆ।
ਮਾਨਤਾਨ ਹੋ ਜੂ?
ਮਾਸ ਕਰਦਾ ਕੋਈ ਨਾ।
ਠੀਕ ਆ, 12,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਝੋਲੀ ਬਹੁਤ ਚੰਗੀ ਆ ਬੱਚੀ ਦੀ।
ਝੋਲੀ ਬੜੀ ਚੰਗੀ ਆ, ਥਾਣ ਲੈਵਾ ਨਾ ਬਹੁਤ ਅਡਰ ਕੁਆਲਿਟੀ, ਕੰਪੈਕਟ ਅਡਰ ਦੀ ਵੱਛੀ ਆ।
ਕੱਲਾ ਕੱਲਾ ਥਣ। ਸਹੀ ਗੱਲ ਆ ਬਾਈ। ਅੱਗੇ ਵੀਰੇ 6 ਨੰਬਰ।
ਇਹ ਡਾਕਟਰ ABS ਦੇ ਜੁਪੀਟਰ ਦੀ ਆ। ਇਹਦੀ ਵੀ ਮਤਲਬ ਹੈਗੀ ਆ 30 ਪਲੱਸ ਤੇ ਚੱਲ ਰਹੀ ਆ।
ਠੀਕ ਆ।
ਤੇ ਇਹ ਜਾਣੀ ਹੈਗੀ 7 ਕੁ ਮਹੀਨੇ ਦੀ ਵੱਛੀ ਆ। ਤੇ ਅਡਰ ਕੁਆਲਿਟੀ ਇਹਦੀ ਬਹੁਤ ਜ਼ਿਆਦਾ ਚੰਗੀ ਹੈ ਇਹਦੀ।
ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਕੁਆਲਿਟੀ ਵੱਛੀ 'ਚ ਬਹੁਤ ਆ ਬਾਈ। ਉਮਰ ਛੋਟੀ ਆ, ਕੱਦ ਚੰਗਾ ਕਰ ਜੂ, ਫੇਸ ਬੜਾ ਪਿਆਰਾ, ਬਾਕੀ ਤੋਰਾ ਤਾਰਾ ਬਹੁਤ ਚੰਗਾ, ਰੰਗ ਰੂਪ ਕਰਮ ਵਾਲੀ ਦਾ ਬਹੁਤ ਚੰਗਾ।
ਸਮੀ ਪਲੀ ਵੀ ਵੱਛੀ ਆ ਪੂਰੀ।
ਹਾਂ, ਸਮੀ ਭਲੀ ਵੱਛੀ ਆ। ਝੋਲੀ ਵੀ ਨੇੜੇ ਤੋਂ ਚੈੱਕ ਕਰਵਾਵਾਂਗੇ, ਝੋਲੀ ਵੀ ਚੰਗੀ ਆ ਬਾਈ ਕਰਮ ਵਾਲੀ ਦੀ। ਮੁੱਲ ਬਾਈ ਇਹਦਾ?
ਇਹਦਾ ਡਾਕਟਰ 12,000 ਰੁਪਏ।
ਮਾਨਤਾਨ ਹੋ ਜੂ?
ਹਾਂਜੀ, ਕਰ ਦਾਂਗੇ।
ਠੀਕ ਆ, 12,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ, ਝੋਲੀ ਬਹੁਤ ਚੰਗੀ ਆ। ਠੀਕ ਆ ਬਾਈ। ਅੱਗੇ ਵੀਰੇ 7 ਨੰਬਰ। ਕਿੰਨੀ ਕੁ ਉਮਰ ਆ ਬਾਈ?
ਇਹ ਡਾਕਟਰ ਹੈਗੀ 10 ਕੁ ਮਹੀਨੇ ਵੱਛੀ ਦੀ ਉਮਰ।
ਫੇਸ ਬੜਾ ਪਿਆਰਾ ਹਨਾ।
ਬਹੁਤ ਚੰਗਾ ਫੇਸ ਆ।
ਫੇਸ ਚੰਗਾ, ਕੱਦ ਵਿੱਡ ਚੰਗਾ, ਉਮਰ ਦੇ ਹਿਸਾਬ ਨਾਲ ਠੀਕ ਆ। ਕਿਹੜੇ?
ਇਹ 40 118 ਦੀ ਹੈ।
ਠੀਕ ਆ।
ਹਾਂਜੀ।
ਮਾਂ ਦਾ ਦੁੱਧ ਬਾਈ?
ਇਹਦਾ ਹੈਗਾ ਡਾਕਟਰ 30 ਪਲੱਸ।
ਠੀਕ ਆ, 30 ਪਲੱਸ ਦੁੱਧ ਇਹਦੀ ਮਾਂ ਨੇ ਦਿੱਤਾ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਹੈ।
ਅਡਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਵੱਛੀ।
ਠੀਕ ਆ ਬਾਈ। ਤੇ ਮੁੱਲ ਬਾਈ ਇਹਦਾ?
ਇਹਦਾ ਮੁੱਲ ਵੀ 12,000 ਰੁਪਏ।
12,000 ਰੁਪਈਆ, ਮਾਨਤਾਨ ਹੋ ਜੂ?
ਮੈਂ ਕਰਦਾ ਕੋਈ
ਠੀਕ ਆ, 12,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ।
ਰੇਟ ਆਪਣੇ ਬਿਲਕੁਲ ਜਾਇਜ਼ ਹੀ ਰਹਿਣਗੇ।
ਠੀਕ ਆ।
ਵੱਛੀਆਂ ਸਾਰੀਆਂ ਖੀਰੀਆਂ।
ਹਾਂ, ਠੀਕ ਆ ਬਾਈ। ਅੱਗੇ ਵੀਰੇ 8 ਨੰਬਰ। ਕਿੰਨੀ ਕੁ ਉਮਰ ਹੈ ਜੀ?
ਇਹ ਰਮਾਡਾ ਸੀਮਨ ਦੀ ਵੱਛੀ ਹੈ ਡਾਕਟਰ।
ਠੀਕ ਆ।
ਇਹਦੀ ਉਮਰ ਤਕਰੀਬਨ ਹੈਗੀ ਆ 6 ਤੋਂ 7 ਮਹੀਨੇ ਦੇ ਵਿੱਚ ਵਿੱਚ ਆ।
6 ਤੋਂ 7 ਕੁ ਮਹੀਨਿਆਂ ਦੀ ਉਮਰ ਹੈ, ਚੰਗੇ ਸੀਮਨ ਦੀ ਆ। ਮਾਂ ਦਾ ਦੁੱਧ ਬਾਈ?
ਇਹਦਾ ਵੀ 30 ਪਲੱਸ ਹੀ ਹੈ।
ਠੀਕ ਠੀਕ, 30 ਪਲੱਸ ਇਹਦਾ ਦੁੱਧ ਆ ਮਾਂ ਦਾ। ਤੇ ਪ੍ਰਿੰਟ ਦੇਖੋ, ਪ੍ਰਿੰਟ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਪਿੱਠ ਪੁੜਾ ਬਹੁਤ ਚੰਗਾ, ਚੰਗੀ ਆ ਵੱਛੀ ਬਾਈ, ਸਮੀ ਭਲੀ ਆ ਹਨਾ।
ਹਾਂਜੀ, ਝੋਲੀ ਬਹੁਤ ਸਾਫ, ਝੋਲੀ ਸਾਰਿਆਂ ਦੀ ਸਾਫ ਆ, ਕਿਸੇ ਦੇ ਫੋਟ ਛਾਂਕ ਭੋਰਾ ਵੀ ਨਹੀਂ।
ਝੋਲੀ ਵੀ ਸਾਫ਼ ਆ।
ਮੁੱਲ ਬਾਈ ਇਹਦਾ?
ਇਹਦਾ ਵੀ 12,000 ਰੁਪਏ।
ਮਾਨਤਾਨ ਹੋ ਜੂ?
ਹਾਂਜੀ, ਕਰ ਦਾਂਗੇ।
12,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਜ਼ਰੂਰ ਹੋ ਜੂਗਾ। ਚੰਗੀ ਆ ਬੱਚੀ, ਸਮੀ ਬਹੁਤ ਪਲੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ।
ਆ ਝੋਲੀ ਦਿਖਾ ਦੇ ਡਾਕਟਰ, ਝੋਲੀ ਬਹੁਤ।
ਝੋਲੀ ਦਿਖਾਣਾ, ਝੋਲੀ ਦੇਖਣ ਯੋਗ ਆ ਬਾਈ ਇਹਦੀ। ਕਿਆ ਬਾਤ ਆ ਝੋਲੀ, ਹਨਾ?
ਹਾਂ, ਅੱਗੇ ਪੰਜਾਬ ਵਾਲੀ ਜਰਸੀ ਆ ਗਈ 50 ਜਦੋਂ ਫੜਦੀ ਆ ਮਾਰ ਕੇ।
ਸਹੀ ਗੱਲ ਆ। ਅੱਗੇ 9 ਨੰਬਰ ਤੇ ਪੰਜਾਬ ਵਾਲੀ ਜਰਸੀ ਬਈ। ਚੰਗੀ ਆ ਬੱਚੀ, ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ ਹੈਗੀ ਆ
ਠੀਕ ਆ।
8 ਕੁ ਮਹੀਨੇ ਉਮਰ ਆ।
ਮਾਂ ਦਾ ਦੁੱਧ ਬਈ?
ਇਹਦਾ ਹੈਗਾ ਡਾਕਟਰ 25 ਪਲੱਸ।
ਠੀਕ ਠੀਕ ਠੀਕ, 25 ਪਲੱਸ ਦੀ ਮਾਂ ਨੇ ਦੁੱਧ ਦਿੱਤਾ। 8 ਕੁ ਮਹੀਨੇ ਉਮਰ ਆ, ਬੱਚਾ ਚੰਗਾ ਬਹੁਤ ਆ, ਫੇਸ ਬੜਾ ਪਿਆਰਾ ਲੈ। ਬੋਦੀ ਬਾਦੀ ਬਹੁਤ ਚੰਗੀ ਆ, ਚੰਗੀ ਆ ਬਈ, ਰੰਗ ਰੂਪ ਚੰਗਾ।
ਆਰਡਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ।
ਬਾਕੀ ਝੋਲੀ ਨੇੜੇ ਤੋਂ ਜ਼ਰੂਰ ਚੈੱਕ ਕਰਵਾਵਾਂਗੇ, ਝੋਲੀ ਵੀ ਬਹੁਤ ਚੰਗੀ ਆ। ਮੁੱਲ ਭਰਾ ਇਹਦਾ?
ਇਹਦਾ ਵੀ 12,000 ਹੀ ਰਹੂਗਾ ਡਾਕਟਰ।
ਮਾਨਤਾਨ ਹੋ ਜੂ?
ਹਾਂਜੀ, ਕਰ ਦਾਂਗੇ, ਕੋਈ ਗੱਲ ਨੀ।
ਠੀਕ ਆ ਬਈ, ਮਾਨਤਾਨ ਮੌਕੇ ਤੇ ਹੋ ਜੂ। ਝੋਲੀ ਦੇਖੋ, ਝੋਲੀ ਬਹੁਤ ਚੰਗੀ ਆ ਬਈ, ਚੰਗੀ ਆ ਬੱਚੀ ਇਹ ਵੀ। ਅੱਗੇ ਵੀਰੇ ਲਾਸਟ
ਅੱਗੇ ਡਾਕਟਰ ABS ਦੇ ਬਾਬਰ ਬੁੱਲ ਦੀ ਵੱਛੀ ਆ, ਸਾਹੀਵਾਲ ਪਿਓਰ ਆ।
ਨਗੀਨਾ ਹੀ ਆ ਬਾਈ, ਹਨਾ?
ਹਾਂਜੀ, ਇਹ ਸਾਰੀ ਉਮਰ ਇਹਦੀ 3 ਕੁ ਮਹੀਨੇ ਹੀ ਆ, ਆਪਾਂ ਸ਼ੌਕ ਨਾਲ ਹੀ ਲਿਆਂਦੀ ਆ ਇਹ।
ਵੱਛੀ ਕਾਹਦੀ ਆ ਬਈ? ਅੱਛਾ, ਠੀਕ ਆ।
ਹਾਂਜੀ,
ਛੋਟੀ ਉਮਰ ਆ ਬਈ ਤੇ ਵੱਛੀ ਦੇਖਣ ਯੋਗ ਆ ਤੇ ਚਾਰੇ ਪਾਸੇ ਇੱਕੋ ਜੀ, ਬਰੀਡ ਫੁੱਲ ਆ ਬਾਈ, ਸਾਹੀਵਾਲ ਦੇ ਵਿੱਚ ਫੁੱਲ ਬਰੀਡ ਆ ਇਹ।
ਝੋਲੀ ਝੋਲੀ ਬਹੁਤ ਜ਼ਿਆਦਾ, ਬਰੀਡ ਪੂਰੀ ਟੌਪ ਆ। ਹਾਂ, ਕੋਈ ਵੀ ਐ ਨਹੀਂ ਕਹਿ ਸਕਦਾ ਬਰੀਡ ਕਿਸੇ ਪਾਸੇ ਘੱਟ, ਪਿਓਰ ਸਾਹੀਵਾਲ ਆ।
ਹੂੰ ਫੇਸ ਬੜਾ ਸੋਹਣਾ ਕਰਮ ਵਾਲੀ ਦਾ, ਉਮਰ ਵੀ ਕੁਛ ਨਹੀਂ, ਛੋਟੀ ਉਮਰ ਆ, ਫੇਸ ਦੇਖੋ ਬੜਾ ਚੰਗਾ।
ਹਾਂਜੀ,
ਝੋਲੀ ਵੀ ਜ਼ਰੂਰ ਚੈੱਕ ਕਰਵਾਵਾਂਗੇ। ਮੋੜ ਲਿਆ ਬਾਈ, ਚੰਗੇ ਸੀਮਨ ਦੀ। ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦਾ ਡਾਕਟਰ ਹੈਗਾ 20 ਪਲੱਸ ਆ ਮਤਲਬ,
ਠੀਕ ਹੈ ਬਾਈ। ਮੁੱਲ ਬਾਈ ਇਹਦਾ?
ਕਿਉਂਕਿ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ। ਇਹਦਾ ਮੁੱਲ ਡਾਕਟਰ 8,000 ਰੁਪਈਆ।
ਮਾਨਤਾਨ ਹੋ ਜੂ?
ਹਾਂ, ਮੌਕੇ ਤੇ ਕਰ ਦਾਂਗੇ, ਕੋਈ ਗੱਲ ਨਹੀਂ, ਬੰਦਾ ਸ਼ੌਂਕੀ ਹੋਵੇ ਬਾਹਰ ਰੱਖਣਾ।
ਠੀਕ ਹੈ ਜੀ, ਓਕੇ। 8,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਰਾਜੀ ਰੂਜੀ ਫੁੱਲ ਆ ਬਾਈ, ਸਨੱਖ।
ਹਾਂ, ਰਾਜੀ ਚੰਗੇ ਦੁੱਧ ਤੇ ਪਲੀ ਵੀ ਆ ਡਾਕਟਰ, ਹੁਣ ਫੀਡ ਫੂਡ ਖਾਈ ਜਾਂਦੀ ਵਧੀਆ।
ਸਹੀ ਗੱਲ ਆ ਵੀ ਝੋਲੀ ਬਹੁਤ ਚੰਗੀ ਆ ਹਨਾ, ਕੱਲਾ ਕੱਲਾ ਥਣ।
ਝੋਲੀ ਚਾਰੇ ਨਿਖੜਵੇਂ ਥਣ।
ਝੋਲੀ ਝਾਲੀ ਬਹੁਤ ਚੰਗੀ, ਫੇਸ ਫੂਸ ਬੜਾ ਪਿਆਰਾ, ਗੋਲ ਗੋਲ ਪਈ ਆ ਬਈ ਚਾਰ ਚੁਫੇਰੇ ਤੋਂ, ਰਾਜੀ ਆ, ਸਮੀ ਪਲੀ ਆ ਬੱਚੀ।
ਹਾਂ, ਸਮੀ ਪਲੀ ਆ ਪੂਰੀ। ਬੱਚੀਆਂ ਸਾਰੀਆਂ ਗਰੋਥ ਕਰਨ ਵਾਲੀਆਂ, ਕੋਈ ਵੀ ਢਿੱਡ ਵੱਡਾ ਨਹੀਂ ਵੀ ਗਰੋਥ ਨਾ ਕਰੋ, ਸਾਰੀਆਂ ਪੂਰੀ ਵਧੀਆ ਬਾਡੀ ਦੇ ਵਿੱਚ ਆ।
ਨਗ। ਸਹੀ ਗੱਲ ਆ, ਸਹੀ ਗੱਲ ਆ ਬਈ।
ਜੇ ਕੋਈ ਬੰਦਾ ਸਾਰੀਆਂ ਵੱਛੀਆਂ ਇਕੱਠੀਆਂ ਲੈਂਦਾ ਤਾਂ ਆਪਾਂ ਉਹ ਸਾਹੀਵਾਲ ਵੱਛੀ ਨਾਲ ਫ੍ਰੀ ਵੀ ਦੇ ਦਿਆਂਗੇ।
ਠੀਕ ਆ ਭਰਾ, ਓਕੇ, ਠੀਕ ਹੈ।
ਹਾਂਜੀ, ਬਾਕੀ 50 ਕਿਲੋਮੀਟਰ ਤੱਕ ਆਪਣਾ ਕਿਰਾਇਆ ਬਿਲਕੁਲ ਫ੍ਰੀ ਹੋਊਗਾ।
ਠੀਕ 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 ਠੀਕ, ਬਸ ਠੀਕ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।